ਵਿਧਾਨ ਸਭਾ ਚੋਣਾਂ 'ਚ ਕੁਝ ਮਹੀਨੇ ਰਹਿਣ ਤੋਂ ਪਹਿਲਾਂ ਪੰਜਾਬ ਕਾਂਗਰਸ ਨੇ ਕਿਸਾਨਾਂ ਦੇ ਹੱਕ ਵਿੱਚ ਰੈਲੀ ਕੀਤੀ। ਬਾਦਲਾਂ ਦੇ ਗੜ੍ਹ ਬਠਿੰਡਾ 'ਚ ਕੀਤੀ ਕਿਸਾਨ ਚੇਤਨਾ ਰੈਲੀ 'ਚ ਕਾਂਗਰਸ ਦੀ ਸਮੁੱਚੀ ਸੀਨੀਅਰ ਲੀਡਰਸ਼ਿਪ ਮੌਜੂਦ ਰਹੀ। ਕਿਸਾਨ ਚੇਤਨਾ ਰੈਲੀ 'ਚ ਪੰਜਾਬ ਕਾਂਗਰਸ ਨੇ ਨਾ ਸਿਰਫ ਚੋਣ ਵਾਅਦੇ ਕੀਤੇ, ਬਲਕਿ ਵਿਰੋਧੀ ਪਾਰਟੀਆਂ ਤੇ ਸਾਧੇ ਨਿਸ਼ਾਨੇ। Captain amrinder singh ਨੇ ਕੁਝ ਇਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਲਲਕਾਰਿਆ।
ਮੇਰਾ ਪੰਜਾਬ ਹੈ, ਇਸ ਪੰਜਾਬ ਦੇ ਵਿੱਚ ਅਸੀਂ ਜਨਮ ਲਿੱਤਾ ਔਰ ਇਸੇ ਪੰਜਾਬ ਦੇ ਵਿੱਚ ਮੇਰੀ ਮਿੱਟੀ ਮਿਲੇਗੀ। ਇਸ ਪੰਜਾਬ ਆਹ ਨਹੀਂ ਕੇਜਰੀ ਕੁਜਰੀ ਵਰਗੇ ਆ ਠੱਗ ਜਿਹੜੇ ਆ ਰਹੇ ਨੇ ਇੱਥੇ। ਦੋ ਚਿੱਟਿਆਂ ਨੇ ਸਾਡਾ ਬੇੜਾ ਗਰਕ ਕਰਤਾ, ਇੱਕ ਤਾਂ ਤੋਤੇ ਦੇ ਚਿੱਟਿਆਂ ਨੇ ਆ ਜਿਹੜੇ ਕੀੜਾ ਹੈ ਜਿਹੜਾ ਮਾਰ ਕਰਤਾ, ਇੱਕ ਆ ਚਿੱਟੀ ਟੋਪੀ ਵਾਲੇ ਆ ਕੇ ਲੁੱਟਦੇ ਰਹਿੰਦੇ ਨੇ ਸਾਰਿਆਂ ਨੂੰ। ਟਿਕਟਾਂ ਵਾਸਤੇ ਪਤਾ ਨਹੀਂ ਕਿੰਨੇ ਲੱਖਾਂ ਕਰੋੜ ਰੁਪਈਆ ਇੱਥੋਂ ਲੈ ਗਏ। ਹੁਣ ਸਾਡੇ ਬੀਬੀਆਂ ਦੀ ਬੇਪਤੀ ਕਰਦੇ ਨੇ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ, ਇਹ ਕੇਜਰੀ ਕੁਜਰੀ ਨੂੰ? ਇਹ ਬਿਲਕੁਲ ਇਹੋ ਜਿਹਾ ਕੰਮ ਕਰ ਰਹੇ ਨੇ ਇੱਥੇ। ਇੱਕ ਬੀਬੀ ਨੇ ਕੱਲ੍ਹ ਅਖਬਾਰ ਦਿੱਤਾ ਹੈ, ਉਹਦਾ ਨਾਮ ਮੈਨੂੰ ਨਹੀਂ ਪਤਾ ਕੀ ਨਾਮ ਸੀ, ਅਮਨਪ੍ਰੀਤ ਕੌਰ, ਕਿ ਮੇਰੇ ਨਾਲ ਇਹ ਬੇਪਤੀ ਕੀਤੀ ਹੈ ਇਹਨਾਂ ਨੇ। ਸ਼ਰਮ ਨਹੀਂ ਆਉਂਦੀ ਇਹਨੂੰ, ਅਕਾਲੀ ਨੂੰ, ਇਹਨਾਂ ਨੂੰ, ਕੀ ਨਾਮ ਹੈ ਇਹਦਾ, ਕੇਜਰੀ ਨੂੰ, ਆਮ ਆਦਮੀ ਪਾਰਟੀ ਵਾਲਿਆਂ ਨੂੰ। ਔਰ ਅੱਜ ਕਹਿੰਦਾ ਕਿ ਮੈਂ ਆ ਕੇ ਆਪ ਲੜੇਗਾ, ਮੈਂ ਪੰਜਾਬ ਕੋ ਆਪਣੇ ਆਪ ਦੇਖਾਂਗਾ। ਤੂੰ ਮੁੱਖ ਮੰਤਰੀ ਉੱਥੇ ਦਿੱਲੀ ਦਾ ਜਾਂ ਇੱਥੇ ਦਾ? ਪੰਜਾਬ ਨੂੰ ਕਿੱਧਰੋਂ ਦੇਖੇਗਾ ਤੂੰ? ਤੂੰ ਆ ਕੇ ਦੇਖ। ਮੇਰਾ ਚਲੋ ਇਹਦੇ ਨਾਲ ਵੈਰ ਹੈ, ਜਿੱਥੋਂ ਆ ਕੇ ਲੜੂੰਗਾ ਇਹਦੇ ਸਾਹਮਣੇ ਲੜੂੰਗਾ ਮੈਂ ਔਰ ਸਾਲੇ ਨੂੰ ਕੁੱਟ ਕੇ।